ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਆ ਅੱਜ ਮੇਰੀ ਦੂਸਰੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਆ ਕਰੇਲੇ। ਕਰੇਲੇ ਆਪਾਂ ਕਿਵੇਂ ਬਣਾਵਾਂਗੇ, ਕਿੱਦਾਂ ਬਣਾਵਾਂਗੇ, ਉਹ ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਨਾਲ ਨਾਲ ਦੱਸਾਂਗੇ। ਕਰੇਲੇ ਮੈਂ ਬਣਾਉਂਗੀ ਅੱਜ ਭਰ ਕੇ। ਗਰਮੀਆਂ ਸ਼ੁਰੂ ਹੋ ਗਈਆਂ ਆ ਤੇ ਆਪਾਂ ਕਰੇਲੇ ਨਾ ਬਣਾਈਏ, ਇਦਾਂ ਨਹੀਂ ਹੋ ਸਕਦਾ। ਮੈਂ ਸੋਚਿਆ ਵੀ ਅੱਜ ਕਰੇਲੇ ਤਾਂ ਬਣਾਉਣੀ ਆ, ਵੀ ਤੁਹਾਡੇ ਨਾਲ ਵੀ ਵੀਡੀਓ ਜ਼ਰੂਰ ਸ਼ੇਅਰ ਕਰਾਂ। ਪਹਿਲਾਂ ਤੁਸੀਂ ਕਲਿੱਪ ਜਿਹੜੀ ਮੈਂ ਪਾਈ ਸੀ ਤੁਸੀਂ ਦੇਖ ਲਿਆ ਹੋਣਾ, ਮੈਂ ਚੰਗੀ ਤਰ੍ਹਾਂ ਜਿਹੜਾ ਕਰੇਲਿਆਂ ਨੂੰ ਛਿੱਲ ਲਿਆ ਸੀ, ਧੋ ਸਵਾਰ ਲਿਆ ਸੀ। ਕਰੇਲੇ ਜਿਹੜੇ ਆ ਮੋਸਟਲੀ ਜ਼ਿਆਦਾਤਰ ਕੌੜੇ ਹੀ ਬਣਦੇ ਹੁੰਦੇ ਆ। ਉਹਨਾਂ ਦਾ ਕੌੜੇ ਬਣਨੇ ਦਾ ਕਾਰਨ ਇਹ ਹੁੰਦਾ ਆ ਕਿ ਆਪਾਂ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਪ੍ਰੈਪ ਨਹੀਂ ਕਰਦੇ। ਪ੍ਰੈਪ ਮਤਲਬ ਮੈਂ ਹਮੇਸ਼ਾ ਕੀ ਕਰਦੀ ਹੁੰਦੀ ਆ, ਕਰੇਲੇ ਕੌੜੇ ਨਾ ਬਣਨ ਉਹਦੇ ਲਈ ਮੈਂ ਕੀ ਕਰ ਦਿੰਦੀ ਹਾਂ, ਛਿੱਲ ਕੇ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਤੇ ਇਹਦੇ ਉੱਤੇ ਆਪਾਂ ਜਿਹੜਾ ਆ ਲੂਣ ਪਾ ਦਿੰਦੇ ਹੁੰਦੇ ਆ। ਲੂਣ ਦੇ ਨਾਲ ਕੀ ਆ, ਇਹਦਾ ਸਾਰਾ ਜਿਹੜਾ ਆ ਪਾਣੀ ਕੌੜਾ ਨਿਕਲ ਜਾਂਦਾ, ਉਹਨੂੰ ਆਪਾਂ ਨਿਚੋੜ ਲੈਂਦੇ ਆ। ਤੇ ਹੁਣ ਮੈਂ ਜਿਹੜਾ ਇਹਦੇ ਉੱਤੇ ਚੰਗੀ ਤਰ੍ਹਾਂ ਲੂਣ ਪਾ ਦੂੰਗੀ। ਲੂਣ ਦੇ ਨਾਲ ਕੀ ਆ, ਇਹਦਾ ਸਾਰਾ ਜਿਹੜਾ ਕੌੜਾ ਪਾਣੀ ਨਿਕਲ ਜੂਗਾ। ਤੇ ਕਰੇਲੇ ਤੁਸੀਂ ਬਣਾ ਕੇ ਦੇਖਿਓ ਇਸ ਸਟਾਈਲ ਦੇ ਨਾਲ। ਪਹਿਲਾਂ ਮੰਮੀਆਂ ਜਿਹੜੀਆਂ ਹੁੰਦੀਆਂ ਸੀ ਉਹ ਇਸ ਤਰ੍ਹਾਂ ਹੀ ਕਰੇਲੇ ਬਣਾਉਂਦੇ ਹੁੰਦੇ ਸੀਗੇ। ਹੁਣ ਤਾਂ ਕਰੇਲੇ ਵੈਸੇ ਕੱਟ ਕੇ ਵੀ ਬਹੁਤ ਲੋਕ ਬਣਾ ਲੈਂਦੇ ਆ, ਕੱਟ ਲੈਂਦੇ ਆ, ਫਰਾਈ ਕਰ ਲੈਂਦੇ, ਉਵੇਂ ਬਣਾ ਲੈਂਦੇ ਆ। ਬਟ ਮੈਨੂੰ ਜਿਹੜਾ ਜ਼ਿਆਦਾ ਪਸੰਦ ਆ ਭਰਵਾਂ ਕਰੇਲਾ, ਮਸਾਲੇਦਾਰ ਕਰੇਲਾ। ਤੇ ਹੁਣ ਆਪਾਂ ਇਹਦੇ ਤੇ ਲੂਣ ਲਾ ਦਿੱਤਾ ਹੈ। ਲੂਣ ਦੇ ਨਾਲ ਕੀ ਇਹਦੀ ਸਾਰੀ ਜਿਹੜੀ ਆ ਕੜੱਤਣ ਨਿਕਲ ਜੂਗੀ, ਕੌੜਾਪਨ ਇਹਦਾ ਨਿਕਲ ਜੂਗਾ। ਉਸ ਤੋਂ ਬਾਅਦ ਨੈਕਸਟ ਸਟੈਪ ਕੀ ਆ ਉਹ ਆਪਾਂ ਤੁਹਾਨੂੰ ਦੱਸਾਂਗੇ ਥੋੜੇ ਟਾਈਮ ਬਾਅਦ। ਹੁਣ ਆਪਾਂ ਇਹਨਾਂ ਨੂੰ ਇਦਾਂ ਹੀ ਲੂਣ ਪਾ ਕੇ ਤੇ ਢੱਕ ਕੇ ਜਿਹੜਾ ਆ ਰੱਖ ਦਾਂਗੇ ਤੇ ਥੋੜੇ ਟਾਈਮ ਬਾਅਦ ਆਪਾਂ ਇਹਨੂੰ ਜਦੋਂ ਚੱਕਾਂਗੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਇਹਦਾ ਆਪਾਂ ਪਾਣੀ ਜਿਹੜਾ ਕਰੇਲਿਆਂ ਦਾ ਨਿਚੋੜਨਾ ਆ, ਕਿਵੇਂ ਨਿਚੋੜਨਾ ਆ। ਸੋ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਉੱਪਰ ਜਿਹੜਾ ਆ ਰੱਖ ਦੇਣਾ। ਲਓ ਵੀ ਕਰੇਲਿਆਂ ਨੂੰ ਘੱਟੋ ਘੱਟ ਦੋ ਤੋਂ ਢਾਈ ਘੰਟੇ ਹੋ ਗਏ ਆ, ਆਪਾਂ ਲੂਣ ਪਾ ਕੇ ਇੱਦਾਂ ਇਹਨਾਂ ਨੂੰ ਛੱਡ ਦਿੱਤਾ ਸੀ। ਹੁਣ ਮੈਂ ਤੁਹਾਨੂੰ ਚੈੱਕ ਕਰਾਉਣੀ ਆ ਵੀ ਜਿਹੜਾ ਆਪਾਂ ਲੂਣ ਪਾਇਆ ਸੀ ਉਹਦਾ ਕੀ ਫਾਇਦਾ ਆ, ਕਿਉਂ ਪਾਇਆ ਸੀ। ਹੁਣ ਆਹ ਤੁਸੀਂ ਦੇਖਿਓ, ਇਹਦੇ ਵਿੱਚੋਂ ਜਿਹੜਾ ਪਾਣੀ ਨਿਕਲਦਾ ਇਹ ਸਾਰਾ ਕੌੜਾ ਪਾਣੀ ਆ। ਇਹ ਜਦੋਂ ਆਪਾਂ ਸਾਰਾ ਕੱਢ ਦਿੱਤਾ, ਇਹਨਾਂ ਨੂੰ ਆਪਾਂ ਫੇਰ ਫਰਾਈ ਕਰਨਾ। ਜਦੋਂ ਇਹਦਾ ਕੌੜਾ ਪਾਣੀ ਨਿਕਲ ਗਿਆ, ਤੁਹਾਡੇ ਕਰੇਲੇ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਤੁਹਾਡੇ ਕਰੇਲੇ ਜਿਹੜੇ ਕੌੜੇ ਕੌੜੇ ਬਣਨਗੇ। ਹੁਣ ਇਹਦਾ ਆਪਾਂ ਚੰਗੀ ਤਰ੍ਹਾਂ ਜਿਹੜਾ ਪਾਣੀ ਨਿਚੋੜ ਲੈਣਾ ਤੇ ਨਿਚੋੜ ਕੇ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ। ਤੁਸੀਂ ਦੇਖੋ ਹਰੇਕ ਕਰੇਲੇ ਦੇ ਵਿੱਚੋਂ ਕਿੰਨਾ ਜ਼ਿਆਦਾ ਪਾਣੀ ਨਿਕਲ ਰਿਹਾ, ਇਹ ਸਾਰਾ ਕੌੜਾ ਪਾਣੀ ਨਿਕਲ ਜੂਗਾ ਇੱਦਾਂ।
ਕਰੇਲਿਆਂ ਦਾ ਪਾਣੀ ਆਪਾਂ ਜਿਹੜਾ ਚੰਗੀ ਤਰ੍ਹਾਂ ਨਿਚੋੜ ਲਿਆ ਸੀ। ਇਹ ਕਿਲੋ ਕਰੇਲੇ ਆ ਤੇ ਕਿਲੋ ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ, ਛਿੱਲ ਲਿਆ ਸੀ, ਸਵਾਰ ਲਿਆ ਸੀ, ਲੂਣ ਪਾ ਕੇ ਰੱਖ ਦਿੱਤੇ ਸੀ। ਤੇ ਹੁਣ ਆਪਾਂ ਇਹਨੂੰ ਮੀਡੀਅਮ ਜਿਹੜੀ ਫਲੇਮ ਤੇ, ਜ਼ਿਆਦਾ ਤੇਲ ਆਪਣਾ ਗਰਮ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਕੱਚੇ ਰਹਿ ਜਾਣੇ ਆ ਜੇ ਆਪਾਂ ਜ਼ਿਆਦਾ ਗਰਮ ਤੇਲ ਵਿੱਚ ਪਾਤੇ। ਤੇ ਇਹ ਜਿਹੜੇ ਆ ਹੌਲੀ ਹੌਲੀ ਇੱਦੇ ਫਰਾਈ ਹੋ ਜਾਣਗੇ ਤੇ ਫਰਾਈ ਜਦੋਂ ਹੋ ਗਏ ਤਾਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੁਸੀਂ ਇੱਕ ਵਾਰੀ 'ਚ ਜੇ ਤੁਹਾਡੀ ਕੜਾਹੀ ਵੱਡੀ ਆ ਤਾਂ ਪੰਜ ਛੇ ਵੀ ਛੱਡ ਸਕਦੇ ਆ, ਜੇ ਤੁਹਾਡੀ ਕੜਾਹੀ ਛੋਟੀ ਆ ਫਿਰ ਦੋ ਦੋ ਕਰਕੇ, ਤਿੰਨ ਤਿੰਨ ਕਰਕੇ ਵੀ ਜਿਹੜਾ ਤੁਸੀਂ ਇਹਨੂੰ ਫਰਾਈ ਕਰ ਸਕਦੇ ਆ। ਆਹ ਦੇਖੋ ਹੁਣ ਤੁਸੀਂ ਜਿਵੇਂ ਜਿਵੇਂ ਫਰਾਈ ਹੋ ਜਾਂ ਹੋਈ ਜਾਂਦਾ ਉਵੇਂ ਉਵੇਂ ਇਹਨੇ ਆਪਣਾ ਰੰਗ ਚੇਂਜ ਕਰੀ ਜਾਣਾ। ਇਹਨੂੰ ਤੁਸੀਂ ਡਾਰਕ ਬਰਾਊਨ ਕਲਰ ਦਾ ਜਦੋਂ ਇਹ ਹੋ ਗਿਆ ਉਦੋਂ ਇਹਨੂੰ ਕੜਾਹੀ ਚੋਂ ਬਾਹਰ ਕੱਢਣੇ ਆ। ਓਨਾ ਟਾਈਮ ਇਹਨੂੰ ਚੰਗੀ ਤਰ੍ਹਾਂ ਜਿਹੜਾ ਤੁਸੀਂ ਤਲਣਾ ਆ। ਇੱਕ ਦਿਨ ਆਪਾਂ ਕੱਟ ਕੇ ਵੀ ਆਲੂ ਪਾ ਕੇ ਉਵੇਂ ਵੀ ਬਣਾ ਕੇ ਤੁਹਾਨੂੰ ਸਿਖਾਵਾਂਗੇ। ਅੱਜ ਆਪਾਂ ਫਿਲਹਾਲ ਤੁਹਾਨੂੰ ਜਿਹੜੇ ਆ ਭਰਵੇਂ ਕਰੇਲੇ ਦੱਸ ਰਹੇ ਆ ਵੀ ਇਹਦੇ ਵਿੱਚ ਆਪਾਂ ਜਿਹੜਾ ਇਹਦਾ ਮਸਾਲਾ ਹੈ ਉਹ ਆਪਾਂ ਅੱਡ ਤਿਆਰ ਕਰਾਂਗੇ, ਕਰੇਲੇ ਜਿਹੜੇ ਆਪਾਂ ਫਰਾਈ ਉਹ ਅੱਡ ਕਰਾਂਗੇ। ਥੋੜਾ ਜਿਹਾ ਟਾਈਮ ਤਾਂ ਜ਼ਰੂਰ ਲੱਗਦਾ ਆ, ਪਰ ਕਹਿੰਦੇ ਹੁੰਦੇ ਜਦੋਂ ਆਪਾਂ ਸਵਾਦਿਸ਼ਟ ਖਾਣਾ ਖਾਣਾ ਆ ਵੀ ਆਪਾਂ ਨੂੰ ਇਹ ਹੋਵੇ ਵੀ ਚੰਗਾ ਸਵਾਦ ਖਾਣਾ ਹੋਵੇ ਤਾਂ ਉਹਦੇ 'ਚ ਟਾਈਮ ਲੱਗਦਾ ਹੀ ਹੁੰਦਾ ਹੈ। ਸੋ ਇਸ ਕਰਕੇ ਥੋੜਾ ਜਿਹਾ ਟਾਈਮ ਵੱਧ ਲੱਗਦਾ ਇਹਦੇ 'ਚ, ਬਟ ਜਿਹੜੇ ਕਰੇਲੇ ਆ ਤੁਹਾਡੇ ਬਹੁਤ ਜ਼ਿਆਦਾ ਸਵਾਦ ਬਣਨਗੇ ਤੇ ਕੌੜੇ ਬਿਲਕੁਲ ਵੀ ਨਹੀਂ ਬਣਨਗੇ, ਇਹ ਤਾਂ ਮੇਰੀ ਗਾਰੰਟੀ ਆ। ਕਿਉਂਕਿ ਮੈਂ ਜਦੋਂ ਵੀ ਕਰੇਲੇ ਇਦਾਂ ਬਣਾਉਣੀ ਆ ਤਾਂ ਕਦੀ ਵੀ ਕਰੇਲਿਆਂ ਵਿੱਚ ਕੜੱਤਣ ਨਹੀਂ ਹੁੰਦੀ ਤੇ ਖਾਣ ਵਿੱਚ ਵੀ ਬਹੁਤ ਸਵਾਦ ਆ। ਕਈ ਹੁੰਦੇ ਆ ਨਾ ਬੱਚੇ ਨਹੀਂ ਖਾਂਦੇ ਹੈਗੇ ਵੀ ਕੱਲਾ ਕੱਲਾ ਵਿੱਚੋਂ ਮਸਾਲਾ ਕੱਢ ਕੇ ਖਾ ਲੈਣਾ, ਤੇ ਇਹਨੂੰ ਬੱਚੇ ਵੀ ਖਾ ਸਕਦੇ ਆ ਕਿਉਂਕਿ ਇਹਦੇ ਵਿੱਚ ਕੜੱਤਣ ਨਹੀਂ ਹੁੰਦੀ ਤੇ ਛਿਲਕ ਸਣੇ ਖਾਂਦੇ ਆ। ਮੇਰੇ ਇੱਧਰ ਜਠਾਣੀ ਦੇ ਜਵਾਕ ਉਹ ਕਰੇਲਿਆਂ ਦੇ ਵਿੱਚੋਂ ਪਹਿਲਾਂ ਮਸਾਲਾ ਕੱਢ ਕੱਢ ਕੇ ਖਾ ਲੈਂਦੇ ਹੁੰਦੇ ਸੀ, ਫਿਰ ਜਦੋਂ ਮੈਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਰੇਲੇ ਬਣਾ ਕੇ ਖਵਾਏ ਤਾਂ ਉਹ ਹੁਣ ਕਰੇਲੇ ਦੀ ਛਿਲਕ ਵੀ ਨਾਲੇ ਖਾ ਲੈਂਦੇ ਤੇ ਕਹਿ ਦਿੰਦੇ ਵੀ ਚਾਚੀ ਬਹੁਤ ਸਵਾਦ ਆ, ਵੀ ਸਾਨੂੰ ਬਿਲਕੁਲ ਵੀ ਕੜੱਤਣ ਨਹੀਂ ਲੱਗੀ। ਕਰੇਲੇ ਆਪਣੇ ਬਰਾਊਨ ਹੋ ਗਏ ਆ। ਇਦਾਂ ਦੇ ਜਦੋਂ ਹੋ ਗਏ ਕਰੇਲੇ ਤੁਸੀਂ ਇਹਨੂੰ ਇਹਨੂੰ ਬਾਹਰ ਕੱਢ ਲੈਣਾ ਆ। ਨੈਕਸਟ ਆਪਾਂ ਜਿਹੜਾ ਇਹਦੇ ਵਿੱਚ ਆ ਮਸਾਲਾ ਭਰਾਂਗੇ। ਕੇਰਾਂ ਆਪਾਂ ਸਾਰੇ ਜਿਹੜੇ ਕਰੇਲੇ ਆ ਉਹਨਾਂ ਨੂੰ ਜਲਦੀ ਜਲਦੀ ਫਰਾਈ ਕਰ ਲਈਏ। ਫਰਾਈ ਕਰਨ ਤੋਂ ਬਾਅਦ ਥੋੜੇ ਜਿਹੇ ਇਹਨਾਂ ਨੂੰ ਠੰਡੇ ਹੋਣ ਲਈ ਦੇਣਾ ਹੈ, ਕਿਉਂਕਿ ਠੰਡੇ ਹੋਣਗੇ ਫੇਰ ਹੀ ਮਸਾਲਾ ਵਿੱਚ ਭਰਿਆ ਜਾਊਗਾ, ਗਰਮ ਦੇ ਵਿੱਚ ਮਸਾਲਾ ਨਹੀਂ ਭਰਿਆ ਜਾਣਾ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਜਲਦੀ ਜਲਦੀ ਜਿਹੜੇ ਆ ਫਰਾਈ ਕਰ ਲਈਏ। ਆਪਾਂ ਕਰੇਲੇ ਫਰਾਈ ਕੀਤੇ ਸੀ, ਉਹੀ ਤੇਲ ਵਿੱਚ ਹੁਣ ਮੈਂ ਪਾਉਣ ਲੱਗੀ ਆ ਪਿਆਜ਼। ਇਹ ਪਿਆਜ਼ ਜਿਹੜੇ ਆ ਮੈਂ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਿਆ ਸੀ ਤੇ ਜਿਹੜੇ ਆਪਣੇ ਕਰੇਲਿਆਂ ਦੇ ਵਿੱਚ ਬੀਜ ਸੀਗੇ ਉਹ ਵੀ ਮੈਂ ਥੋੜੇ ਜਿਹੇ ਇਹਦੇ ਵਿੱਚ ਥੋੜੇ ਜਿਹੇ ਇਹਦੇ ਵਿੱਚ ਪਾ ਕੇ ਉਹ ਗ੍ਰਾਈਂਡ ਕਰ ਲਿਆ ਸੀ, ਤਾਂ ਕਿ ਉਹ ਜਿਹੜਾ ਵਧੀਆ ਜਿਹਾ ਇੱਕ ਨਾ ਵਿੱਚ ਕਰੰਚ ਕਰੰਚ ਦਾ ਫਲੇਵਰ ਆਉਂਦਾ ਆ ਜਦੋਂ ਆਪਾਂ ਇਹ ਵਾਲੇ ਬੀਜ ਇਹਦੇ ਵਿੱਚ ਪਾ ਦਈਦੇ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਆ ਜਿਹੜਾ ਆ ਬਰਾਊਨ ਕਰ ਲਾਂਗੇ ਗੰਢਿਆਂ ਨੂੰ, ਤੇ ਇਹਦੇ ਵਿੱਚ ਉਦੋਂ ਹੀ ਆਪਾਂ ਮਿਰਚ ਮਸਾਲੇ ਪਾਵਾਂਗੇ ਜਦੋਂ ਇਹ ਚੰਗੀ ਤਰ੍ਹਾਂ ਬਰਾਊਨ ਹੋ ਗਏ। ਤੇ ਜਿਹੜੇ ਕਰੇਲੇ ਆ ਆਪਣੇ ਉਹ ਸਾਰੇ ਫਰਾਈ ਕਰ ਲਏ ਸੀ। ਤੁਸੀਂ ਦੇਖ ਲਓ ਕਿੰਨੇ ਕਰੇਲੇ ਲੱਗਦੇ ਸੀ ਤੇ ਪਿਚਕ ਕੇ ਕਿੰਨੇ ਕੁ ਹੋ ਗਏ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਜਿਹੜਾ ਇਹ ਤਿਆਰ ਕੀਤਾ ਹੋਇਆ ਸਮਾਨ ਫਿਲ ਕਰਾਂਗੇ। ਤੇ ਤੁਸੀਂ ਇਹ ਦੇਖ ਲਓ ਵੀ ਇਦਾਂ ਦੇ ਇਹ ਜਿਹੜੇ ਆ ਫਰਾਈ ਕਰਕੇ ਹੋ ਜਾਂਦੇ ਆ, ਬਹੁਤ ਹੀ ਵਧੀਆ, ਅੰਦਰੋਂ ਵੀ ਬਰਾਊਨ ਤੇ ਬਾਹਰੋਂ ਵੀ ਬਰਾਊਨ। ਸਾਰੇ ਜਿਹੜੇ ਕਰੇਲੇ ਆਪਾਂ ਉਹ ਚੰਗੀ ਤਰ੍ਹਾਂ ਫਰਾਈ ਕਰ ਲਏ ਸੀ। ਹੁਣ ਬਸ ਆਪਾਂ ਵੇਟ ਕਰਨੀ ਆ ਵੀ ਜਿਹੜਾ ਇਹ ਤੜਕਾ ਭੁੱਜ ਜੇ ਤੇ ਇਹਦੇ ਵਿੱਚ ਆਪਾਂ ਲੂਣ ਮਿਰਚ ਮਸਾਲੇ ਪਾਈਏ। ਤੇਲ ਮੈਂ ਇਹਦੇ ਵਿੱਚ ਥੋੜਾ ਘੱਟ ਹੀ ਰੱਖਿਆ ਕਿਉਂਕਿ ਥੋੜੇ ਟਾਈਮ ਤੱਕ ਇਹ ਤੇਲ ਛੱਡ ਵੀ ਜਾਊਗਾ ਤੇ ਕਰੇਲਿਆਂ ਦੇ ਵਿੱਚ ਵੀ ਥੋੜਾ ਬਹੁਤਾ ਤੇਲ ਹੋਊਗਾ। ਸੋ ਤੇਲ ਦੀ ਮਾਤਰਾ ਹੁਣ ਆਪਾਂ ਘੱਟ ਹੀ ਰੱਖੀ ਆ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾਵਾਂਗੇ ਸਵਾਦ ਅਨੁਸਾਰ ਲੂਣ, ਇੱਕ ਤੋਂ ਥੋੜਾ ਜਿਹਾ ਉੱਤੇ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਹਜੇ ਆਪਾਂ ਇਹਦੇ ਵਿੱਚ ਦੂਸਰੇ ਮਸਾਲੇ ਨਹੀਂ ਪਾਉਂਦੇ, ਪਹਿਲਾਂ ਆਪਾਂ ਗੰਢਾ ਚੰਗੀ ਤਰ੍ਹਾਂ ਬਰਾਊਨ ਕਰਨਾ ਹੈ। ਜਦੋਂ ਚੰਗੀ ਤਰ੍ਹਾਂ ਬਰਾਊਨ ਹੋ ਗਿਆ ਫੇਰ ਆਪਾਂ ਇਹਦੇ ਵਿੱਚ ਦੂਸਰੇ ਮਸਾਲੇ ਐਡ ਕਰਾਂਗੇ। ਮੈਂ ਇਹਦੇ ਵਿੱਚ ਕੋਈ ਵੀ ਅਦਰਕ ਲਸਣ ਨਹੀਂ ਯੂਜ਼ ਕਰ ਰਹੀ ਕਿਉਂਕਿ ਕਰੇਲੇ ਆਲਰੇਡੀ ਗਰਮ ਹੁੰਦੇ ਆ। ਸੋ ਕੱਲਾ ਗੰਢਿਆਂ ਦੇ ਨਾਲ ਹੀ ਪੂਰਾ ਸਵਾਦ ਤੁਹਾਨੂੰ ਆਊਗਾ ਇਸ ਰੈਸਪੀ ਨੂੰ ਜੇ ਤੁਸੀਂ ਟਰਾਈ ਕਰੋਗੇ। ਤੇ ਇਹਦੇ ਵਿੱਚ ਕਈ ਆ ਟਮਾਟਰ ਪਾ ਲੈਂਦੇ ਆ, ਪਰ ਮੈਂ ਟਮਾਟਰ ਯੂਜ਼ ਨਹੀਂ ਕਰਦੀ, ਮੈਂ ਸਿਰਫ ਗੰਢਿਆਂ ਦੀ ਹੀ ਗ੍ਰੇਵੀ ਬਣਾਉਣੀ ਆ। ਇਹਨੂੰ ਹੀ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਲੂਣ ਮਿਰਚ ਮਸਾਲਾ ਪ੍ਰੋਪਰ ਰੱਖ ਕੇ ਇਹਨੂੰ ਹੀ ਬੜੇ ਸਵਾਦ ਢੰਗ ਨਾਲ ਬਣਾ ਲੈਣਾ। ਜੇ ਤੁਸੀਂ ਇਦਾਂ ਬਣਾ ਕੇ ਖਾਓਗੇ ਤਾਂ ਤੁਹਾਨੂੰ ਬਹੁਤ ਵਧੀਆ ਲੱਗਣਗੇ। ਬਾਕੀ ਆਪਣੀ ਆਪਣੀ ਚੋਇਸ ਹੁੰਦੀ ਆ ਨਾ ਵੀ ਕੋਈ ਟਮਾਟਰ ਪਾ ਲੈਂਦਾ ਆ, ਅਦਰਕ ਲਸਣ ਪਾ ਲੈਂਦਾ ਆ, ਤੇ ਮੈਂ ਨਹੀਂ ਪਾਉਂਦੀ। ਤੇ ਇਹਦੇ ਵਿੱਚ ਆਪਾਂ ਜਿਹੜਾ ਆ ਥੋੜੀ ਜੀ ਲਾਲ ਮਿਰਚ ਪਾਵਾਂਗੇ ਤੇ ਥੋੜੀ ਜੀ ਹਰੀ ਮਿਰਚ ਯੂਜ਼ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਗੰਢਿਆਂ ਨੂੰ ਭੁੰਨ ਲਵਾਂਗੇ। ਪਾਣੀ ਜਿਹਾ ਛੱਡ ਦਿੱਤਾ ਗੰਢਿਆਂ ਨੇ ਕਿਉਂਕਿ ਆਪਾਂ ਇਹਦੇ ਵਿੱਚ ਥੋੜਾ ਜਿਹਾ ਲੂਣ ਪਾ ਦਿੱਤਾ ਆ। ਲਓ ਵੀ ਗੰਢੇ ਆਪਣੇ ਬਰਾਊਨ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ ਹਰੀ ਮਿਰਚ, ਇੱਕ ਚਮਚਾ, ਤੇ ਇਹਨੂੰ ਮਿਕਸ ਕਰ ਦਾਂਗੇ। ਥੋੜਾ ਜਿਹਾ ਇਹਨੂੰ ਵੀ ਭੁੰਨ ਲਾਂਗੇ ਹਰੀ ਮਿਰਚ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਬਾਕੀ ਦੇ ਮਸਾਲੇ ਆ ਉਹ ਵੀ ਐਡ ਕਰ ਦਾਂਗੇ, ਜਿਵੇਂ ਕਿ ਥੋੜੀ ਜਿਹੀ ਲਾਲ ਮਿਰਚ ਤੇ ਹਲਦੀ। ਤੁਸੀਂ ਦੇਖ ਸਕਦੇ ਆ ਵੀ ਮਸਾਲੇ ਦਾ ਰੰਗ ਕਿੰਨਾ ਵਧੀਆ ਹੋ ਗਿਆ। ਥੋੜੀ ਜਿਹੀ ਹਲਦੀ ਪਾਈ ਆ ਤੇ ਥੋੜਾ ਜਿਹਾ ਆਪਾਂ ਇਹਦੇ 'ਚ ਲਾਲ ਮਿਰਚ ਪਾਈ ਆ ਤੇ ਹਰੀ ਮਿਰਚ ਪਾਈ ਆ ਤੇ ਗੰਢੇ, ਬਸ। ਹੋਰ ਇਹਦੇ ਵਿੱਚ ਆਪਾਂ ਐਕਸਟਰਾ ਕੁਛ ਵੀ ਨਹੀਂ ਪਾਇਆ, ਕੋਈ ਇਹਦੇ 'ਚ ਅਦਰਕ ਨਹੀਂ ਪਾਇਆ, ਕੋਈ ਲਸਣ ਨਹੀਂ ਪਾਇਆ, ਨਾ ਹੀ ਮੈਂ ਇਹਦੇ ਵਿੱਚ ਮਸਾਲਾ ਐਡ ਕੀਤਾ। ਜਸਟ ਨਾਰਮਲ ਜਿਹੜੇ ਆ ਮਸਾਲੇ ਯੂਜ਼ ਕਰਕੇ ਹਲਦੀ, ਲੂਣ, ਮਿਰਚ ਤੇ ਜਿਹੜਾ ਆਪਾਂ ਕਰੇਲਿਆਂ ਦਾ ਮਸਾਲਾ ਤਿਆਰ ਕਰ ਲਿਆ। ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ।
ਦੇਖ ਸਕਦੇ ਆ ਕਿੰਨਾ ਵਧੀਆ ਮਸਾਲਾ ਰੈਡੀ ਹੋ ਗਿਆ। ਇਹ ਖਾਣ 'ਚ ਵੀ ਉਨਾ ਹੀ ਸਵਾਦ ਹੋਊਗਾ ਜਿੰਨਾ ਦੇਖਣ ਵਿੱਚ ਲੱਗ ਰਿਹਾ ਆ। ਬਸ ਹੋਰ ਇੱਕ ਦੋ ਮਿੰਟ ਆਪਾਂ ਚਲਾ ਕੇ ਇਹਨੂੰ ਤੇ ਇਹਨੂੰ ਆਪਾਂ ਜਿਹੜਾ ਆ ਗੈਸ ਤੋਂ ਲਾਹ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਕਰੇਲੇ ਕਿਵੇਂ ਬਣਦੇ ਆ। ਪਹਿਲਾਂ ਤਾਂ ਮੈਂ ਜਿਵੇਂ ਆਪਣੀ ਮੰਮੀ ਨੂੰ ਦੇਖਿਆ ਆ, ਮੇਰੇ ਮੰਮੀ ਤਾਂ ਕਰੇਲੇ ਨੂੰ ਵਿੱਚ ਮਸਾਲਾ ਭਰ ਕੇ ਰੀਲ ਦਾ ਧਾਗਾ ਜਿਹੜਾ ਹੁੰਦਾ ਸੀ ਉਹ ਲਪੇਟ ਦਿੰਦੇ ਸੀ ਤਾਂ ਕਿ ਮਸਾਲਾ ਜਿਹੜਾ ਬਾਹਰ ਨਾ ਆਵੇ। ਪਰ ਅੱਜ ਕੱਲ ਮੇਰੇ ਹਿਸਾਬ ਨਾਲ ਕੋਈ ਨੀ ਰੀਲ ਦਾ ਧਾਗਾ ਲਪੇਟਦਾ। ਪਹਿਲਾਂ ਜਿਹੜੀਆਂ ਆਪਣੀਆਂ ਮੰਮੀਆਂ ਹੁੰਦੀਆਂ ਸੀ ਉਹਨਾਂ ਨੂੰ ਮੈਂ ਏਦਾਂ ਲਪੇਟਦੇ ਦੇਖਿਆ ਸੀਗਾ। ਤੇ ਜੇ ਤੁਸੀਂ ਲਪੇਟਣਾ ਆ ਤਾਂ ਲਪੇਟ ਵੀ ਸਕਦੇ ਆ, ਜੇ ਇਹਨੂੰ ਇਦਾਂ ਹੀ ਰੱਖਣਾ ਐਜ਼ it as it ਵੀ ਰੱਖ ਸਕਦੇ ਆ। ਸੋ ਆਪਣਾ ਮਸਾਲਾ ਜਿਹੜਾ ਬਣ ਕੇ ਰੈਡੀ ਹੋ ਗਿਆ ਤੇ ਹੁਣ ਇਹਨੂੰ ਆਪਾਂ ਲਾਵਾਂਗੇ ਥੱਲੇ। ਕਰੇਲਿਆਂ ਦਾ ਮਸਾਲਾ ਵੀ ਤਿਆਰ ਹੋ ਗਿਆ ਸੀ ਤੇ ਕਰੇਲੇ ਵੀ ਤਿਆਰ ਹੋ ਗਏ ਸੀ। ਹੁਣ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਆਪਣਾ ਫਿਲ ਕਰਾਂਗੇ। ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਵੀ ਤੁਸੀਂ ਇਹਨੂੰ ਰੀਲ ਦੇ ਧਾਗੇ ਨਾਲ ਬੰਨ੍ਹ ਵੀ ਸਕਦੇ ਆ, ਫਿਰ ਉਨਾ ਖੋਲਣ ਨੂੰ ਟਾਈਮ ਲੱਗਦਾ ਆ। ਸੋ ਤੁਸੀਂ ਇਦਾਂ ਹੀ ਇਹਨਾਂ ਵਿੱਚ ਜਿਹੜਾ ਫਿਲ ਕਰਕੇ ਰੱਖੀ ਚੱਲੋ। ਚੰਗੀ ਤਰ੍ਹਾਂ ਉੱਪਰ ਤੱਕ ਫਿਲ ਕਰ ਦਿਓ ਮਸਾਲਾ ਤਾਂ ਕਿ ਮਸਾਲੇ ਦੇ ਨਾਲ ਹੀ ਜਿਹੜਾ ਆ ਕਰੇਲਾ ਫਿਨਿਸ਼ ਹੋ ਜਾਵੇ। ਲਓ ਬਈ, ਕਰੇਲੇ ਆਪਣੇ ਹੋ ਗਏ ਆ ਰੈਡੀ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਕਰੇਲਿਆਂ ਦੇ ਵਿੱਚ ਜਿਹੜਾ ਮਸਾਲਾ ਭਰ ਲਿਆ ਸੀਗਾ। ਸੋ ਇਹਦੀ ਕੁਛ ਇਸ ਤਰ੍ਹਾਂ ਦੀ ਲੁੱਕ ਆਉਂਦੀ ਆ। ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਆ ਤੇ ਜਿਹੜਾ ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਤੇ ਤੁਸੀਂ ਇਸ ਰੈਸਪੀ ਦੇ ਮੁਤਾਬਕ ਜੇ ਕਰੇਲੇ ਘਰੇ ਬਣਾਉਂਗੇ ਤਾਂ ਤੁਹਾਨੂੰ ਬਹੁਤ ਹੀ ਸਵਾਦਿਸ਼ਟ ਲੱਗਣਗੇ ਤੇ ਬਿਲਕੁਲ ਵੀ ਕੌੜੇ ਨਹੀਂ ਲੱਗਣਗੇ ਜੇ ਤੁਸੀਂ ਉਸੇ ਤਰ੍ਹਾਂ ਬਣਾਉਂਗੇ ਜਿਵੇਂ ਮੈਂ ਤੁਹਾਨੂੰ ਦੱਸਿਆ। ਤੇ ਹੁਣ ਇਹ ਆਪਾਂ ਜਿਹੜੇ ਕਰੇਲੇ ਆ ਸਾਡੇ ਪਾਪਾ ਜੀ ਨੂੰ ਟੇਸਟ ਕਰਾਵਾਂਗੇ ਤੇ ਉਹਨਾਂ ਤੋਂ ਰਿਵਿਊ ਪੁੱਛਾਂਗੇ ਵੀ ਉਹਨਾਂ ਨੂੰ ਇਹ ਕਰੇਲੇ ਕਿੱਦਾਂ ਦੇ ਲੱਗੇ। ਰੋਟੀ ਦੇ ਨਾਲ ਉਹਨਾਂ ਨੂੰ ਸਰਵ ਕਰਾਂਗੇ। ਤੁਸੀਂ ਇਹਨਾਂ ਨੂੰ ਥੋੜਾ ਜਿਹਾ ਗਰਮ ਕਰਨਾ ਆ, ਗਰਮ ਕਰਕੇ ਵੀ ਸਰਵ ਕਰ ਸਕਦੇ ਆ, ਵੈਸੇ ਠੰਡਾ ਕਰੇਲਾ ਵੀ ਬਹੁਤ ਵਧੀਆ ਲੱਗਦਾ। ਬਾਕੀ ਦੋ ਦਿਨਾਂ ਬਾਅਦ ਕਰੇਲਾ ਹੋਰ ਵੀ ਜ਼ਿਆਦਾ ਸਵਾਦ ਲੱਗਦਾ। ਜਿਵੇਂ ਹੁਣ ਇੱਕ ਦੋ ਦਿਨ ਹੋ ਜਾਣਗੇ ਇਹਨੂੰ, ਜਿੱਦੇ ਕਦੀ ਦੋ ਤਿੰਨ ਦਿਨ ਤੁਸੀਂ ਇਹਨਾਂ ਨੂੰ ਰੱਖ ਸਕਦੇ ਆ ਫਰਿੱਜ ਦੇ ਵਿੱਚ, ਗਰਮ ਕਰਕੇ ਖਾ ਸਕਦੇ ਆ। ਤੇ ਜੇਕਰ ਤੁਹਾਡੇ ਕੋਈ ਸਬਜ਼ੀ ਨਹੀਂ ਹੈਗੀ ਤਾਂ ਤੁਹਾਡਾ ਕੁਝ ਖਾਣ ਨੂੰ ਜੀ ਕਰਦਾ ਤੇ ਕਰੇਲੇ ਸਭ ਤੋਂ ਬੈਸਟ ਆ ਮੈਨੂੰ ਲੱਗਦਾ ਗਰਮੀਆਂ ਦੇ ਵਿੱਚ। ਬਾਕੀ ਇਹ ਰੈਸਪੀ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਟਰਾਈ ਕਰਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਆਸਾਨ ਤਰੀਕੇ ਦੇ ਨਾਲ ਕੋਈ ਵੀ ਆਪਾਂ ਇਹਦੇ ਵਿੱਚ ਅਦਰਕ ਨਹੀਂ, ਕੋਈ ਲਸਣ ਨਹੀਂ ਯੂਜ਼ ਕੀਤਾ, ਜਸਟ ਪਿਆਜ਼ ਦਾ ਹੀ ਤੜਕਾ ਆਪਾਂ ਇਹਨੂੰ ਲਗਾਇਆ ਆ ਫਰਾਈ ਕਰਕੇ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਕਰੇਲਿਆਂ ਦਾ ਰਿਵਿਊ ਲਵਾਂਗੇ। ਕਰੇਲਿਆਂ ਨੂੰ ਬਣਾਉਣੇ ਲੱਗੇ ਤਾਂ ਬਹੁਤ ਟਾਈਮ ਲੱਗਾ ਤੇ ਹੁਣ ਪਾਪਾ ਦੱਸਣਗੇ ਵੀ ਨਾਲ ਛਿਲਕ ਵੀ ਉਹ ਵਾਲਾ ਉੱਪਰੋਂ ਖਾ ਕੇ ਦੱਸੋ ਪਾਪਾ ਵੀ ਕੌੜਾ ਹੈਗਾ ਕਿ ਨਹੀਂ।
ਠੀਕ ਹੈ।
ਜੈਨੂਅਨ ਰਿਵਿਊ ਆ, ਪਾਪਾ ਨੂੰ ਕੋਈ ਵੀ ਅਸੀਂ ਕੀ ਕਹਿੰਦੇ ਹੁੰਦੇ ਉਹ ਨਹੀਂ ਦਿੱਤਾ, ਕੀ ਕਹਿੰਦੇ ਹੁੰਦੇ ਮੈਂ ਕੀ ਉਹ।
ਬਹੁਤ ਟੇਸਟੀ ਹੈ ਬੇਟਾ, ਬਹੁਤ ਵਧੀਆ, ਗੁੱਡ।
ਪੱਕਾ ਰਿਵਿਊ ਆ ਪਾਪਾ, ਕੋਈ ਤੁਹਾਨੂੰ ਉਹ ਤਾਂ ਨਹੀਂ ਦਿੱਤਾ ਸੀ, ਕੀ ਕਹਿੰਦੇ ਹੁੰਦੇ ਉਹਨੂੰ ਬਈ ਜਦੋਂ ਆਪਾਂ ਕਿਸੇ ਤੋਂ ਕੁਝ ਬੁਲਵਾਉਣਾ ਹੋਵੇ?
ਬਹੁਤ ਬਹੁਤ ਵਧੀਆ। ਨਹੀਂ ਨਹੀਂ ਬੇਟਾ, ਬਹੁਤ ਬਹੁਤ ਟੇਸਟੀ। ਨਹੀਂ ਨਹੀਂ, ਕੋਈ ਕੁੜੱਤਣ ਵੀ ਕੋਈ ਨਹੀਂ ਤੇ ਬਹੁਤ ਵਧੀਆ ਟੇਸਟੀ ਬਣੇ ਆ।
ਚਲੋ ਜੀ, ਰੈਸਪੀ ਜ਼ਰੂਰ ਟਰਾਈ ਕਰਕੇ ਦੱਸਿਓ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਕਿ ਰੈਸਪੀ ਕਿੱਦਾਂ ਦੀ ਲੱਗੀ। ਤੇ ਮਿਲਦੇ ਹੁਣ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਨਵੀਂ ਰੈਸਪੀ।